ਔਰ ਅਖੀਰਲੇ ਅਸੀਂ ਇਹ ਸ਼ੁਰੂ 'ਚ ਕਿਹਾ ਸੀਗਾ ਕਿ ਅਖੀਰ ਤੱਕ ਅਸੀਂ ਆਪਣੇ ਭਰਾਵਾਂ ਦਾ ਸਾਥ ਦੇਵਾਂਗੇ, ਤੇ ਹੁਣ ਜ਼ਰੂਰਤ ਸੀਗੀ ਕਿ ਪਿੰਡਾਂ ਦੇ ਵਿੱਚ ਡੀਜ਼ਲ ਦਿੱਤਾ ਜਾਵੇ, ਖਾਦ ਦਿੱਤੀ ਜਾਵੇ। ਤੇ ਅਸੀਂ ਪਿਛਲੇ ਇੱਕ ਹਫ਼ਤੇ ਤੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਇਹ ਸ਼ੁਰੂਆਤ ਕੀਤੀ ਸੀਗੀ। ਅੱਜ ਅਸੀਂ ਲੁਧਿਆਣੇ 'ਚ ਖੜ੍ਹੇ ਹਾਂ। ਇਹ ਤੋਂ ਬਾਅਦ ਅਸੀਂ ਬੀਜ ਵੀ ਦੇਵਾਂਗੇ ਔਰ ਖਾਦ ਵੀ ਦੇਵਾਂਗੇ, ਕਿਉਂਕਿ ਜਦ ਕਦੀ ਪਾਣੀ ਆਉਂਦਾ ਉਸ ਵੇਲੇ ਤਾਂ ਇਹ ਟੀਚਾ ਹੁੰਦਾ ਕਿ ਜਿਹੜਾ ਬੰਦਾ ਪਾਣੀ 'ਚ ਫਸ ਗਿਆ ਉਹਨੂੰ ਕੱਢੀਏ ਜਾਂ ਉਹਨੂੰ ਉੱਥੇ ਲੰਗਰ ਪਹੁੰਚਾ ਦਈਏ। ਉਸ ਤੋਂ ਬਾਅਦ ਮੈਂ ਇਹ ਸਮਝਦਾ ਕਿ ਅਸਲ ਟੀਚਾ ਇਹ ਹੈ ਕਿ ਕਿਸਾਨ ਨੂੰ ਦੁਬਾਰਾ ਉਹਦੇ ਪੈਰਾਂ ਦੇ ਉੱਤੇ ਖੜ੍ਹਾ ਕਰਨਾ। ਸਾਡੀਆਂ ਟੀਮਾਂ ਲੱਗੀਆਂ ਹੋਈਆਂ, ਲਿਸਟਾਂ ਬਣੀਆਂ ਹੋਈਆਂ। ਹੁਣ ਸਾਨੂੰ ਇਹ ਪਤਾ ਲੱਗ ਗਿਆ ਡੇਢ ਮਹੀਨੇ 'ਚ ਕਿ ਕਿਸ ਕਿਸਾਨ, ਕਿਸ ਪਿੰਡ ਦੇ ਵਿੱਚ ਕਿਹੜਾ ਗਰੀਬ ਕਿਸਾਨ ਹੈ, ਮਤਲਬ ਦੋ ਕਿੱਲੇ ਕਿਹਦੇ ਕੋਲ ਹੈ, ਤਿੰਨ ਕਿੱਲੇ ਕਿਹਦੇ ਕੋਲ ਹੈ। ਆਲਰੇਡੀ ਕਿਉਂਕਿ ਲਿਸਟਾਂ ਬਣੀਆਂ, ਪੰਚਾਇਤਾਂ ਵੀ ਸਾਥ ਦੇ ਰਹੀਆਂ, ਹੋਰ ਐਨ ਜੀ ਓਜ਼ ਵੀ ਹੈ। ਉਹਨਾਂ ਲਿਸਟਾਂ ਦੇ ਆਧਾਰ ਤੇ ਜਿਹੜੇ ਪਿੰਡ ਦਰਿਆਵਾਂ ਦੇ ਨੇੜੇ ਹੈ, ਉੱਥੇ ਜਾ ਕੇ ਸੇਵਾ ਕਰੋ।
ਪੰਜਾਬ ਦੇ ਵਿੱਚ ਜਦੋਂ ਤੋਂ ਹੜ੍ਹ ਆਏ ਨੇ, ਲਗਾਤਾਰ ਮੁਸਲਿਮ ਭਾਈਚਾਰਾ ਅਤੇ ਪੰਜਾਬ ਦੀ ਲੁਧਿਆਣਾ ਦੀ ਇਤਿਹਾਸਿਕ ਜਾਮਾ ਮਸਜਿਦ ਜਿਹੜੀ ਆ ਅੱਗੇ ਵੱਧ ਚੜ੍ਹ ਕੇ ਹਿੱਸਾ ਲੈਂਦੀ ਹੋਈ ਨਜ਼ਰ ਆ ਰਹੀ ਹੈ। ਅੱਜ ਇੱਕ ਵਾਰ ਫਿਰ ਤੋਂ ਪੰਜਾਬ ਦੇ ਸ਼ਾਹੀ ਇਮਾਮ ਮੌਲਾਨਾ ਮੁਹੰਮਦ ਉਸਮਾਨ ਰਹਿਮਾਨੀ ਲੁਧਿਆਣਵੀ ਦੇ ਵੱਲੋਂ ਵੱਡੀ ਸੇਵਾ ਪੰਜਾਬ ਦੇ ਹੜ੍ਹ ਪੀੜਤ ਲੋਕਾਂ ਵਾਸਤੇ, ਪੰਜਾਬ ਦੇ ਕਿਸਾਨਾਂ ਵਾਸਤੇ ਰਿਲੀਜ਼ ਕੀਤੀ ਗਈ ਹੈ। ਮੈਂ ਸਾਥੀ ਨੂੰ ਕਹਾਂਗਾ ਤਸਵੀਰਾਂ ਇੱਕ ਵਾਰ ਜਿਹੜੀ ਹੈ ਪਿੱਛੇ ਤੁਹਾਨੂੰ ਦਿਖਾਈਆਂ ਜਾਣ। ਸਪੈਸ਼ਲ ਇੱਕ ਪਿਕਅਪ ਤਿਆਰ ਕੀਤੀ ਗਈ ਹੈ ਜਿਸ ਦੇ ਵਿੱਚ ਤਿੰਨ ਹਜ਼ਾਰ ਲੀਟਰ ਜਿਹੜਾ ਡੀਜ਼ਲ ਆ ਉਹ ਆਂਦਾ ਤੇ ਡੀਜ਼ਲ ਪੰਜਾਬ ਦੇ ਹੜ੍ਹ ਪ੍ਰਭਾਵਿਤ ਲੋਕਾਂ ਵਾਸਤੇ, ਪੰਜਾਬ ਦੇ ਕਿਸਾਨਾਂ ਵਾਸਤੇ ਉਹਨਾਂ ਤੱਕ ਪਹੁੰਚਦਾ ਕੀਤਾ ਜਾਏਗਾ। ਫ੍ਰੀ ਆਫ ਕੋਸਟ, ਬਿਲਕੁਲ ਫ੍ਰੀ ਦੇ ਵਿੱਚ ਇਹ ਡੀਜ਼ਲ ਜਿਹੜਾ ਕਿਸਾਨਾਂ ਨੂੰ ਵੰਡਿਆ ਜਾ ਰਿਹਾ। ਖੁਦ ਸ਼ਾਹੀ ਇਮਾਮ ਸਾਹਿਬ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਪਹਿਲਾਂ ਤਾਂ ਸਵਾਗਤ ਹੈ।
ਬਹੁਤ ਧੰਨਵਾਦ ਜੀ।
ਲਗਾਤਾਰ ਜਿਹੜਾ ਮੁਸਲਿਮ ਭਾਈਚਾਰਾ ਸੇਵਾ ਨਿਭਾਉਂਦਾ ਹੋਇਆ ਨਜ਼ਰ ਆ ਰਿਹਾ, ਜਿਵੇਂ ਤੁਸੀਂ ਕਿਹਾ ਪਹਿਲਾਂ ਜਿਹੜੀ ਆ ਖਾਣੇ ਦੀ ਰਸਦ ਭੇਜੀ ਗਈ, ਫਿਰ ਜਦੋਂ ਫੀਡਬੈਕ ਆਇਆ ਤੁਸੀਂ ਮੈਡੀਕਲ ਦਾ ਸਮਾਨ ਭੇਜਿਆ, ਮੰਜੇ ਗੱਦੇ, ਤੇ ਹੁਣ ਜਿਹੜੀ ਆ ਫ੍ਰੀ ਡੀਜ਼ਲ ਦੀ ਸੇਵਾ ਰਿਲੀਜ਼।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅਸੀਂ ਪਿਛਲੇ ਡੇਢ ਮਹੀਨੇ ਤੋਂ ਮੁਸਲਿਮ ਭਾਈਚਾਰਾ ਲਗਾਤਾਰ ਸੇਵਾ 'ਚ ਹੈ ਔਰ ਅਖੀਰਲੇ ਅਸੀਂ ਇਹ ਸ਼ੁਰੂ 'ਚ ਕਿਹਾ ਸੀਗਾ ਕਿ ਅਖੀਰ ਤੱਕ ਅਸੀਂ ਆਪਣੇ ਭਰਾਵਾਂ ਦਾ ਸਾਥ ਦੇਵਾਂਗੇ, ਤੇ ਹੁਣ ਜ਼ਰੂਰਤ ਸੀਗੀ ਕਿ ਪਿੰਡਾਂ ਦੇ ਵਿੱਚ ਡੀਜ਼ਲ ਦਿੱਤਾ ਜਾਵੇ, ਖਾਦ ਦਿੱਤੀ ਜਾਵੇ। ਤੇ ਅਸੀਂ ਪਿਛਲੇ ਇੱਕ ਹਫ਼ਤੇ ਤੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਇਹ ਸ਼ੁਰੂਆਤ ਕੀਤੀ ਸੀਗੀ। ਅੱਜ ਅਸੀਂ ਲੁਧਿਆਣੇ 'ਚ ਖੜ੍ਹੇ ਹਾਂ ਔਰ ਲਗਾਤਾਰ ਪੂਰੀ ਕੋਸ਼ਿਸ਼ ਹੈ ਕਿ ਅਸੀਂ ਇਹ ਖਿਦਮਤ ਜਿਹੜੀ ਹੈ ਜਾਰੀ ਰੱਖੀਏ। ਇਹ ਤੋਂ ਬਾਅਦ ਅਸੀਂ ਬੀਜ ਵੀ ਦੇਵਾਂਗੇ ਔਰ ਖਾਦ ਵੀ ਦੇਵਾਂਗੇ, ਕਿਉਂਕਿ ਜਦ ਕਦੀ ਪਾਣੀ ਆਉਂਦਾ ਉਸ ਵੇਲੇ ਤਾਂ ਇਹ ਟੀਚਾ ਹੁੰਦਾ ਕਿ ਜਿਹੜਾ ਬੰਦਾ ਪਾਣੀ 'ਚ ਫਸ ਗਿਆ ਉਹਨੂੰ ਕੱਢੀਏ ਜਾਂ ਉਹਨੂੰ ਉੱਥੇ ਲੰਗਰ ਪਹੁੰਚਾ ਦਈਏ। ਉਸ ਤੋਂ ਬਾਅਦ ਮੈਂ ਇਹ ਸਮਝਦਾ ਕਿ ਅਸਲ ਟੀਚਾ ਇਹ ਹੈ ਕਿ ਕਿਸਾਨ ਨੂੰ ਦੁਬਾਰਾ ਉਹਦੇ ਪੈਰਾਂ ਦੇ ਉੱਤੇ ਖੜ੍ਹਾ ਕਰਨਾ। ਇਸ ਸੇਵਾ ਦੇ ਵਿੱਚ ਅਸੀਂ ਲਗਾਤਾਰ ਲੱਗੇ ਹਾਂ। ਸਾਰੀ ਐਨ ਜੀ ਓਜ਼ ਵੀ ਲੱਗੀਆਂ ਹੋਈਆਂ, ਸਰਕਾਰ ਵੀ ਲੱਗੀ ਹੋਈ ਹੈ, ਲੇਕਿਨ ਅਸੀਂ ਸਾਰੇ ਹੋਰ ਭਰਾਵਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਅਸਲ ਸੇਵਾ ਜਿਹੜੀ ਹੈ ਪਾਣੀ ਉਤਰਨ ਤੋਂ ਬਾਅਦ ਹੁੰਦੀ ਹੈ। ਇਸ ਲਈ ਆਪਾਂ ਸਾਰਿਆਂ ਨੇ ਮਿਲ ਜੁਲ ਕੇ ਆਪਣੇ ਸਾਰੇ ਪੰਜਾਬੀ ਭਰਾਵਾਂ ਦਾ ਸਾਥ ਜਿਹੜਾ ਹੈ ਉਹ ਪੂਰੀ ਤੁਰ ਤੱਕ ਨਿਭਾਉਣਾ।
ਕਿਸਾਨਾਂ ਦੀ ਚੋਣ ਕਿਸ ਤਰੀਕੇ ਦੇ ਨਾਲ ਕਰ ਰਹੇ ਹੋ ਤੇ ਪ੍ਰੋਸੀਜਰ ਕਿਹੜਾ ਡੀਜ਼ਲ ਦੇਣ ਦਾ?
ਕਿਸਾਨਾਂ ਦੀ ਚੋਣ ਦੇਖੋ, ਡੇਢ ਮਹੀਨੇ ਤੋਂ ਵੱਧ ਤਾਂ ਸਾਨੂੰ ਹੋ ਗਿਆ ਪਿੰਡਾਂ 'ਚ ਰੋਜ਼ ਜਾਂਦੇ ਹੋਏ। ਸਾਡੀਆਂ ਟੀਮਾਂ ਲੱਗੀਆਂ ਹੋਈਆਂ, ਲਿਸਟਾਂ ਬਣੀਆਂ ਹੋਈਆਂ। ਹੁਣ ਸਾਨੂੰ ਇਹ ਪਤਾ ਲੱਗ ਗਿਆ ਡੇਢ ਮਹੀਨੇ 'ਚ ਕਿ ਕਿਸ ਕਿਸਾਨ, ਕਿਸ ਪਿੰਡ ਦੇ ਵਿੱਚ ਕਿਹੜਾ ਗਰੀਬ ਕਿਸਾਨ ਹੈ, ਮਤਲਬ ਦੋ ਕਿੱਲੇ ਕਿਹਦੇ ਕੋਲ ਹੈ, ਤਿੰਨ ਕਿੱਲੇ ਕਿਹਦੇ ਕੋਲ ਹੈ। ਆਲਰੇਡੀ ਕਿਉਂਕਿ ਲਿਸਟਾਂ ਬਣੀਆਂ, ਪੰਚਾਇਤਾਂ ਵੀ ਸਾਥ ਦੇ ਰਹੀਆਂ, ਹੋਰ ਐਨ ਜੀ ਓਜ਼ ਵੀ ਹੈ। ਉਹਨਾਂ ਲਿਸਟਾਂ ਦੇ ਆਧਾਰ ਤੇ ਜਿਹੜੇ ਪਿੰਡ ਦਰਿਆਵਾਂ ਦੇ ਨੇੜੇ ਹੈ, ਉੱਥੇ ਜਾ ਕੇ ਸੇਵਾ ਕਰਨਾ।
ਇੱਕ ਕਿਸਾਨ ਨੂੰ ਮਿਨੀਮਮ ਕਿੰਨਾ ਕੁ ਡੀਜ਼ਲ ਦੇ ਰਹੇ ਹੋ?
ਆ ਤਕਰੀਬਨ ਅਸੀਂ ਅਠਾਰਾਂ ਲੀਟਰ ਜਾਂ ਪੰਦਰਾਂ ਲੀਟਰ ਇੱਕ ਕਿੱਲੇ ਦਾ ਲਾਇਆ ਹਿਸਾਬ ਕਿਤਾਬ ਵੀ ਅਗਰ ਟਰੈਕਟਰ ਲਗਾਤਾਰ ਚੱਲਦਾ ਹੈ ਔਰ ਅਗਰ ਮਿਸਾਲ ਦੇ ਤੌਰ ਤੇ ਕੋਈ ਮਿੱਟੀ ਦੀ ਜਾਂ ਗਾਰੇ ਦੀ ਪਰਤ ਹੈ, ਉਹਨੂੰ ਹਟਾਉਣ ਦੇ ਲਈ ਮਿਸਾਲ ਦੇ ਤੌਰ ਤੇ ਅਗਰ ਦੋ ਕਿੱਲੇ ਹੈ ਤੇ ਉਹਨੂੰ ਘੱਟੋ ਘੱਟ ਚਾਲੀ ਪੰਜਾਹ ਲੀਟਰ ਤੇਲ ਜਿਹੜਾ।
ਜਿੱਦਾਂ ਤੁਸੀਂ ਕਿਹਾ ਵੀ ਟਾਈਮ ਟੂ ਟਾਈਮ ਜਿੱਦਾਂ ਫੀਡਬੈਕ ਆ ਰਿਹਾ, ਉੱਦਾਂ ਤੁਸੀਂ ਚੱਲ ਰਹੇ ਹੋ। ਡੀਜ਼ਲ ਤੋਂ ਬਾਅਦ ਹੁਣ ਪਾਈਪਲਾਈਨ ਦੇ ਵਿੱਚ ਕਿਹੜੀ ਚੀਜ਼?
ਡੀਜ਼ਲ ਤੋਂ ਬਾਅਦ ਪਾਈਪਲਾਈਨ 'ਚ ਆਖਰੀ ਚੀਜ਼ ਹੈ ਜਿਹਨੂੰ ਅਸੀਂ ਖਾਦ ਕਹਿੰਦੇ। ਉਹ ਤੋਂ ਬਾਅਦ ਜਿਹੜਾ ਬੀਜ, ਜਿਹੜੀ ਫਸਲ ਜਿਹੜੀ ਉਸ ਵੇਲੇ ਮੌਸਮ ਦੇ ਹਿਸਾਬ ਨਾਲ ਆਏਗੀ, ਉਹ ਦੋਨਾਂ ਦੀ ਵੀ ਤਿਆਰੀ ਪੂਰੀ ਕਰਦੇ ਪਏ, ਇਨਸ਼ਾਅੱਲਾ ਤਾਲਾ ਉਹ ਵੀ ਦੇਵਾਂਗੇ।
ਸ਼ੁਰੂਆਤ ਦੇ ਵਿੱਚ ਦੇਖਿਆ ਜਿਵੇਂ ਬ- ਕਾਫੀ ਸਾਰੇ ਸਟੇਟਾਂ ਤੋਂ ਕਾਫੀ ਸਾਰੇ ਲੋਕ ਆਏ, ਇੱਕ ਰੇਲਾ ਜਿਹਾ ਆ ਗਿਆ ਕਾਫੀ ਜ਼ਿਆਦਾ ਹੀ, ਲੇਕਿਨ ਮੁਸਲਿਮ ਭਾਈਚਾਰਾ ਸ਼ੁਰੂ ਤੋਂ ਲੈ ਕੇ ਹਲੇ ਤੱਕ ਮੋਢੇ ਨਾਲ ਮੋਢਾ ਲਾ ਕੇ ਬਰਾਬਰ ਖੜਾ ਲੱਗਦਾ ਬਈ ਅੱਗੇ ਵੀ ਜੇ। ਜੀ ਅੱਜ
ਅੱਜ ਵੀ ਖੜੇ ਨੇ, ਅੱਜ ਵੀ ਖੜੇ ਨੇ। ਆ ਦੇਖੋ, ਹੁਣੀ ਸਵੇਰੇ ਸਵੇਰੇ ਮੇਵਾਤ ਤੋਂ ਆਏ ਨੇ, ਆ ਸ਼ਾਮਲੀ ਤੋਂ ਆਏ ਨੇ, ਉੱਤਰ ਪ੍ਰਦੇਸ਼ ਤੋਂ, ਅੱਜ ਵੀ ਖੜੇ ਨੇ।
ਜੀ
ਮੁਸਲਮਾਨਾਂ ਨੂੰ ਅਸੀਂ ਪਹਿਲੇ ਦਿਨ ਕਿਹਾ ਸੀਗਾ ਕਿ ਅਸੀਂ ਅਖੀਰ ਤੱਕ ਸਾਥ ਨਿਭਾਵਾਂਗੇ ਤੇ ਨਿਭਾਵਾਂਗੇ ਇਨਸ਼ਾਅੱਲਾ ਤਾਲਾ। ਜਿਹੜਾ ਵਾਅਦਾ ਹੈ ਉਹ ਤੋੜੀਦਾ ਨਹੀਂ ਹੁੰਦਾ, ਵਾਅਦਾ ਪੂਰਾ ਨਿਭਾਈਦਾ ਹੁੰਦਾ।
ਪੰਜਾਬ ਦੇ ਸ਼ਾਹੀ ਇਮਾਮ ਮੌਲਾਨਾ ਮੁਹੰਮਦ ਉਸਮਾਨ ਰਹਿਮਾਨੀ ਲੁਧਿਆਣਵੀ ਸਾਡੇ ਨਾਲ ਮੌਜੂਦ ਸੀਗੇ, ਜਿਨ੍ਹਾਂ ਦਾ ਕਹਿਣਾ ਹੈ ਕਿ ਮੁਸਲਿਮ ਸਮਾਜ ਨੇ ਜਿਹੜੀ ਬਾਂਹ ਪੰਜਾਬੀ ਭਰਾਵਾਂ ਦੀ ਫੜੀ ਸੀ, ਉਹ ਆਖਿਰ ਤੱਕ ਹੁਣ ਉਸ ਨੂੰ ਨਿਭਾਣਗੇ, ਭਾਵੇਂ ਉਹ ਡੀਜ਼ਲ ਦੀ ਲੋੜ ਹੋਵੇ, ਭਾਵੇਂ ਡੀਏਪੀ ਦੀ ਲੋੜ ਹੋਵੇ, ਭਾਵੇਂ ਖਾਦ ਦੀ ਲੋੜ ਹੋਵੇ, ਇੱਥੇ ਤੱਕ ਕਿ ਬੀਜ ਵੀ ਜਿਹੜੇ ਨੇ ਉਹ ਕਿਸਾਨਾਂ ਨੂੰ ਪ੍ਰੋਵਾਈਡ ਕੀਤੇ ਜਾਣਗੇ। ਇਸ ਤੋਂ ਇਲਾਵਾ ਜਿਹੜੀਆਂ ਟੀਮਾਂ ਗਰਾਊਂਡ ਤੇ ਜਾ ਰਹੀਆਂ ਨੇ, ਉਹ ਗਰਾਊਂਡ ਤੋਂ ਫੀਡਬੈਕ ਲੈ ਕੇ ਵਾਪਸ ਆ ਰਹੀਆਂ ਨੇ। ਜੇਕਰ ਹੋਰ ਕਿਸੇ ਚੀਜ਼ ਦੀ ਲੋੜ ਹੋਈ ਤਾਂ ਕਿਸਾਨਾਂ ਤੱਕ, Punjab ਦੇ ਹੜ੍ਹ ਪ੍ਰਭਾਵਿਤ ਲੋਕਾਂ ਤੱਕ ਉਹ ਹਰ ਚੀਜ਼ ਉਹਨਾਂ ਤੱਕ ਪਹੁੰਚਦੀ ਜਿਹੜੀ ਆ ਉਹ ਕੀਤੀ ਜਾਏਗੀ। ਹੋਰ ਅਪਡੇਟਸ ਦੇ ਲਈ ਤੁਸੀਂ ਜੁੜੇ ਰਹੋ the city headline ਦੇ ਨਾਲ।